ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਬੜੀ ਜ਼ਰੂਰੀ ਅਪੀਲ ਆ। ਆਪਾਂ Ekta Mission ਤੇ ਲਿਖ ਕੇ ਵੀ ਲਾਤਾ ਕਿ ਲੰਗਰ, ਗੁਰੂ ਕਾ ਲੰਗਰ ਤਾਂ ਆਪਾਂ ਪਹੁੰਚਾ ਹੀ ਰਹੇ ਹਾਂ, ਕਿਉਂਕਿ ਭੁੱਖੇ ਭਗਤ ਨਾ ਕੀਜੈ, ਭੁੱਖਿਆਂ ਤਾਂ ਭਗਤੀ ਵੀ ਨਹੀਂ ਹੁੰਦੀ। ਗੁਰੂ ਕੇ ਲੰਗਰ ਦਾ ਮਤਲਬ ਆ ਪੜ੍ਹਾਈ ਦਾ ਲੰਗਰ, ਦਵਾਈਆਂ ਦਾ ਲੰਗਰ, ਇਲਾਜਾਂ ਦਾ ਲੰਗਰ। ਸੋ ਸਾਡੀ ਅੱਜ ਦੀ ਬੇਨਤੀ ਆ ਪੜ੍ਹਾਈ ਦੇ ਸੰਬੰਧ ਵਿੱਚ, ਕਿਉਂਕਿ ਗਿਆਨ ਬਹੁਤ ਜ਼ਰੂਰੀ ਆ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਵਿੱਦਿਆ ਸੱਚੇ ਪਾਤਸ਼ਾਹ ਨੇ ਦਿੱਤੀ ਆ। ਗੁਰੂ ਸਾਹਿਬ ਨੇ ਕਿਹਾ ਸਾਰੀਆਂ ਭਾਸ਼ਾਵਾਂ ਦਾ ਗਿਆਨ ਕਰਨਾ। 52 ਹੁਕਮ ਵਿੱਚ ਸੱਚੇ ਪਾਤਸ਼ਾਹ ਦਾ ਆਪਾਂ ਨੂੰ ਹੁਕਮ ਆ। ਸੋ ਸਾਡੀ ਬੇਨਤੀ ਆ, ਬਹੁਤ ਬੱਚੇ ਨੇ ਸਾਡੇ ਪੰਜਾਬ ਵਿੱਚ ਵੀ ਜਿਹੜੇ ਪੜ੍ਹਨਾ ਚਾਹੁੰਦੇ ਨੇ, ਘਰ ਦੀ ਗਰੀਬੀ, ਘਰ ਦੇ ਹਾਲਾਤ ਕਈ ਵਾਰੀ ਸਾਡੇ ਕੋਲੋਂ ਸਾਡੀ ਪੜ੍ਹਾਈ ਤੱਕ ਖੋਹ ਲੈਂਦੇ ਆ। 7-7, 8-8 ਸਾਲ ਤੋਂ ਬੱਚਿਆਂ ਨੂੰ ਦੁਕਾਨਾਂ ਵਿੱਚ ਕੰਮ ਕਰਨੇ ਪੈਂਦੇ ਨੇ। ਸੋ ਸਾਡੀ ਬੇਨਤੀ ਹੈ ਇਹਨਾਂ ਬੱਚਿਆਂ ਦੇ ਲਈ ਆਪਾਂ ਜ਼ਰੂਰ ਉਪਰਾਲਾ ਕਰਨਾ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਕਿ ਕੋਈ ਵੀ ਬੱਚਾ ਪੜ੍ਹਨਾ ਚਾਹੁੰਦਾ, ਉਹਨਾਂ ਵਾਸਤੇ ਕਿਤਾਬਾਂ ਦੀ, ਗਾਈਡਾਂ ਦੀ ਲੋੜ ਆ। ਬੱਚੇ ਨੂੰ ਪੜ੍ਹਾਉਣਾ ਵਾ, ਉਹਨਾਂ ਨੂੰ ਚੰਗੇ ਮੁਕਾਮ ਤੇ ਆਪਾਂ ਪਹੁੰਚਾਉਣਾ ਸਾਰਿਆਂ ਨੇ ਰਲ ਮਿਲ ਕੇ। ਸੋ ਸਭ ਨੂੰ ਅਪੀਲ ਆ, ਜਿੱਥੋਂ ਤੱਕ ਇਹ ਸਾਡਾ ਸੁਨੇਹਾ ਪਹੁੰਚਾ ਸਕਦੇ ਆ, ਤੁਸੀਂ ਸਾਰਿਆਂ ਨੇ ਪਹੁੰਚਾਉਣਾ। ਕੋਈ ਵੀ ਬੱਚਾ ਹੋਵੇ ਜਿਹੜਾ ਪੜ੍ਹਨਾ ਚਾਹੁੰਦਾ ਹੋਵੇ, ਜਿਹਦੇ ਕੋਲ ਕਿਤਾਬਾਂ ਦੀ ਕਮੀ ਹੋਵੇ, ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੋਵੇ, ਤਾਂ ਤੁਸੀਂ ਕਮੈਂਟਾਂ ਵਿੱਚ ਐਡਰੈਸ ਸਾਡੇ ਤੱਕ ਜ਼ਰੂਰ ਪਹੁੰਚਦਾ ਕਰੋ। 9257060001 ਸਾਡਾ ਨੰਬਰ ਆ Ekta Mission ਦਾ, ਇਸ ਤੇ ਵੀ ਸੰਪਰਕ ਕਰੋ। ਕਮੈਂਟਾਂ ਵਿੱਚ ਵੀ ਲਿਖ ਕੇ ਦੱਸੋ। ਆਪਾਂ ਕੋਸ਼ਿਸ਼ ਕਰਨੀ ਆ ਸਾਰਿਆਂ ਨੇ ਰਲ ਮਿਲ ਕੇ ਕਿ ਸਾਡੇ ਪੰਜਾਬ ਵਿੱਚ ਕੋਈ ਪੜ੍ਹਨ ਪੱਖੋਂ ਵਾਂਝਾ ਨਾ ਰਹਿ ਜੇ। ਸੋ ਗੁਰੂ ਕੇ ਲੰਗਰਾਂ ਦਾ ਮਤਲਬ ਇਹ ਵੀ ਆ ਕਿ ਪੜ੍ਹਾਈਆਂ ਦਾ ਲੰਗਰ ਵੀ, ਕੋਈ ਬੱਚਾ ਪੜ੍ਹ ਲਿਖ ਕੇ ਕਿਸੇ ਮੁਕਾਮ ਤੇ ਪਹੁੰਚ ਜਾਊਗਾ ਤਾਂ ਆਪਣੇ ਪਰਿਵਾਰ ਨੂੰ ਖੁਸ਼ੀਆਂ ਦੇ ਪਾਊਗਾ। ਨਹੀਂ ਅੱਜ ਚਿੱਟਾ ਪੀ ਪੀ ਸਾਡੇ ਬੱਚੇ ਮਰੀ ਜਾਂਦੇ ਨੇ, ਭੈੜੇ ਰਸਤਿਆਂ ਤੇ ਪਈ ਜਾਂਦੇ ਨੇ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕਰਨਾ, ਸਾਥ ਤੁਸੀਂ ਦੇਣਾ ਕਿ ਕੋਈ ਬੱਚਾ ਪੜ੍ਹਨ ਪੱਖੋਂ ਨਾ ਰਹਿ ਜਾਵੇ। ਸੋ ਸ਼ੇਅਰ ਕਰਿਓ, ਸਾਰਿਆਂ ਤੱਕ ਸਾਡਾ ਮੈਸੇਜ ਪਹੁੰਚਾ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।